ਜੇਕਰ ਤੁਹਾਨੂੰ ਵੀ ਕਿਸੇ ਨੇ ਇਹ ਸਲਾਹ ਦਿੱਤੀ ਹੈ ਵੀ ਤੁਹਾਡਾ ਕੱਟਿਆ ਹੋਇਆ T D S ਜਾਂ ਟੈਕਸ ਅਸੀਂ ਰਿਟਰਨ ਕਰਵਾ ਦੇਵਾਂਗੇ, ਤਾਂ ਬਚ ਕੇ ਰਹੋ, ਕਿਉਂਕਿ ਹੁਣ ਇਨਕਮ ਟੈਕਸ ਡਿਪਾਰਟਮੈਂਟ ਇਸ ਪ੍ਰਤੀ ਬਹੁਤ ਹੀ ਜ਼ਿਆਦਾ ਸੰਗੀਨ ਹੋ ਚੁੱਕਾ ਹੈ। ਇਨਕਮ ਟੈਕਸ ਡਿਪਾਰਟਮੈਂਟ ਨੇ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਨਾ ਸਿਰਫ ਉਹਨਾਂ EMPLOYEES ਤੇ ਜਿਨ੍ਹਾਂ ਨੇ ਟੈਕਸ ਰਿਫੰਡ ਕਰਾਇਆ ਹੈ, ਬਲਕਿ ਜੋ ਰਿਫੰਡ ਕਰਾ ਰਹੇ ਨੇ, ਯਾਨੀ ਕਿ ਸੀਏ, ਕੰਸਲਟੈਂਟ, ਐਡਵੋਕੇਟ ਜਾਂ ਕੋਈ ਵੀ ਮੇਜਰ ਬੰਦਾ ਜੋ ਉਹਨਾਂ ਦੀਆਂ ਇਨਕਮ ਟੈਕਸ ਦੀਆਂ ਰਿਟਰਨਸ ਭਰ ਰਿਹਾ ਹੈ ਅਤੇ ਬਕਾਇਦਾ ਉਸ ਵਿੱਚੋਂ ਰਿਫੰਡ ਕਰਾਉਣ ਤੋਂ ਬਾਅਦ ਇੱਕ ਕਮਿਸ਼ਨ ਦੀ ਪਰਸੈਂਟੇਜ ਰੱਖ ਰਿਹਾ ਹੈ ਵੀ ਇੰਨੀ ਪਰਸੈਂਟੇਜ ਮੇਰੀ ਹੋਵੇਗੀ ਤੇ ਮੈਂ ਤੁਹਾਨੂੰ ਰਿਫੰਡ ਕਰਵਾ ਦੇਵਾਂਗਾ, ਉਹਨਾਂ ਸਾਰੀਆਂ ਜਗ੍ਹਾਵਾਂ ਤੇ ਛਾਪੇਮਾਰੀ ਕਰ ਰਿਹਾ ਹੈ। ਇਸ ਵਿੱਚ ਇਨਕਮ ਟੈਕਸ ਡਿਪਾਰਟਮੈਂਟ ਨੇ ਕਈ ਥਾਵਾਂ ਤੇ ਇਹੋ ਜਿਹੇ ਫਰਾਡ ਲੋਕਾਂ ਨੂੰ ਜੋ ਹੈ ਉਹਨਾਂ ਨੂੰ ਜ਼ਬਤ ਵੀ ਕੀਤਾ ਹੈ, ਉਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਹੈ ਤੇ ਉਹਨਾਂ ਦੇ ਕਾਨੂੰਨ ਦੇ ਤਹਿਤ ਜੋ ਹੈ ਉਹ ਕਾਰਵਾਈ ਵੀ ਹੋ ਰਹੀ ਹੈ। ਇਸ ਵਿੱਚ ਹੋ ਕੀ ਰਿਹਾ ਹੈ ਵੀ ਕੁਝ ਲੋਕ ਜੋ ਨੇ ਉਹ ਆਪਣੀ ਇਨਕਮ ਟੈਕਸ ਰਿਟਰਨ ਜੋ ਨੇ ਉਹ ਇੱਕ ਪਾਰਟਿਕੂਲਰ ਪਰਸਨ ਨੂੰ ਹਰ ਵਾਰ ਦੇ ਰਹੇ ਨੇ, ਜਿਸ ਵਿੱਚ ਉਹ ਹਰ ਵਾਰ ਹੀ ਉਹਨਾਂ ਦਾ ਰਿਫੰਡ ਕਰਵਾ ਰਿਹਾ ਹੈ। ਇਹ ਰਿਟਰਨਾਂ ਬਲਕ ਦੇ ਵਿੱਚ ਫਾਈਲ ਹੋ ਰਹੀਆਂ ਹਨ ਅਤੇ ਇਹਨਾਂ ਦੇ ਵਿੱਚ ਇੱਕ ਫਿਕਸ ਪਰਸੈਂਟੇਜ ਹੈ। ਜੇਕਰ ਤੁਸੀਂ ਉਸ ਪਰਸਨ ਕੋ ਰਿਟਰਨ ਫਾਈਲ ਕਰਵਾਉਂਦੇ ਹੋ ਤਾਂ ਉਹ ਇੱਕ ਰਿਫੰਡ ਦੇ ਵਿੱਚੋਂ ਪਰਸੈਂਟੇਜ ਲੈਂਦਾ ਹੈ ਅਤੇ ਤੁਹਾਡੀ ਜੋ ਹੈ ਰਿਫ- ਕੱਟਿਆ ਹੋਇਆ ਟੈਕਸ ਉਹ ਰਿਫੰਡ ਕਰਾਉਂਦਾ ਹੈ। ਪਰ ਤੁਹਾਨੂੰ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਜੋ ਵੀ ਇਨਕਮ ਟੈਕਸ ਡਿਪਾਰਟਮੈਂਟ ਨੇ ਬਣਦਾ ਤੁਹਾਡਾ ਟੈਕਸ ਕੱਟਿਆ ਹੈ, ਉਹ ਲਗਭਗ ਓਨਾ ਹੀ ਕੱਟਿਆ ਹੁੰਦਾ ਹੈ ਜੋ ਤੁਹਾਡੀ ਇਨਕਮ ਦੇ ਉੱਤੇ ਬਣਦਾ ਹੈ। ਜੇਕਰ ਉਹ ਪਰਸਨ ਤੁਹਾਡਾ ਰਿਫੰਡ ਕਰਾਉਂਦਾ ਹੈ ਤਾਂ ਉਹ ਕੋਈ ਨਾ ਕੋਈ ਫੇਕ ਇਨਫੋਰਮੇਸ਼ਨ ਉਸ ਵਿੱਚ ਐਡ ਔਨ ਕਰਦਾ ਹੈ, ਜਿਸ ਦਾ ਪੂਰਾ ਪ੍ਰਭਾਵ ਤੁਹਾਡੇ ਉੱਤੇ ਪੈਂਦਾ ਹੈ। ਯਾਨੀ ਕਿ ਉਸ ਰਿਟਰਨ ਦਾ ਮਤਲਬ ਹੁੰਦਾ ਹੈ ਵੀ ਉਹ ਰਿਟਰਨ ਤੁਸੀਂ ਸਬਮਿਟ ਕਰਦੇ ਹੋ ਆਪਣੇ ਬਿਹਾਫ ਤੇ, ਪਰ ਉਹ ਤੁਹਾਨੂੰ ਬਿਨਾਂ ਦੱਸੇ ਹੀ ਇਹ ਇਨਫੋਰਮੇਸ਼ਨ ਵਿੱਚ ਐਡ ਕਰ ਦਿੰਦੇ ਨੇ, ਜਿਸ ਦਾ ਤੁਹਾਡੇ ਕੋਲ ਪਾਰਟਿਕੂਲਰ ਪ੍ਰੋਪਰ ਪ੍ਰੂਫ ਨਹੀਂ ਹੁੰਦਾ। ਇਸ ਕਰਕੇ ਹੁਣ ਇਨਕਮ ਟੈਕਸ ਡਿਪਾਰਟਮੈਂਟ ਨੇ ਕਈ ਥਾਵਾਂ ਤੇ ਛਾਪੇਮਾਰੀ ਕੀਤੀ, ਜਿਸ ਵਿੱਚ eighty G, eighty C ਅਤੇ ਡੋਨੇਸ਼ਨ ਵਰਗੀਆਂ ਕਈ ਤਰ੍ਹਾਂ ਦੀਆਂ ਫੇਕ ਰਿਸਿਪਟ ਲਾ ਲਾ ਕੇ ਰਿਫੰਡ ਕਰਵਾਏ ਗਏ ਸਨ ਅਤੇ ਇਹ ਰਿਫੰਡ ਬਲਕ ਦੇ ਵਿੱਚ ਸਨ ਬਹੁਤ ਜ਼ਿਆਦਾ ਜ਼ਿਆਦਾ। ਇਸ ਕਰਕੇ ਇਸ ਡਿਪਾਰਟਮੈਂਟ ਨੇ, ਇਨਕਮ ਟੈਕਸ ਡਿਪਾਰਟਮੈਂਟ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਨੂੰ ਜ਼ਬਤ ਵੀ ਕੀਤਾ ਹੈ ਤੇ ਉਹਨਾਂ ਉੱਪਰ ਬਣਦੀ ਕਾਰਵਾਈ ਹੋਵੇਗੀ। ਇਸ ਕਰਕੇ ਜੇਕਰ ਤੁਸੀਂ ਵੀ ਕਿਸੇ ਵੀ ਪ੍ਰਕਾਰ ਦੇ ਕੋਈ ਵੀ ਪਰਸਨ ਤੁਹਾਨੂੰ ਕਹਿੰਦਾ ਹੈ ਅਤੇ ਮੈਂ ਤੁਹਾਡਾ ਰਿਫੰਡ ਕਰਵਾ ਦੇਣਾ ਹਾਂ, ਤਾਂ ਪਹਿਲਾਂ ਉਸ ਕੋਲੋਂ ਇਹ ਪ੍ਰੋਪਰ ਇਨਫੋਰਮੇਸ਼ਨ ਲਓ ਕਿ ਕੀ ਮੇਰਾ ਰਿਫੰਡ ਬਣਦਾ ਹੈ ਜਾਂ ਤੁਸੀਂ ਆਪਣੇ ਕੋਲੋਂ ਕੋਈ ਡਿਟੇਲ ਐਡ ਔਨ ਕਰੋਗੇ। ਤੁਸੀਂ ਜਾਣਦੇ ਹੋ ਕਿ ਹੁਣ ਓਲਡ ਰਜੀਮ ਅਤੇ ਨਿਊ ਰਜੀਮ ਹੈ। ਨਿਊ ਰਜੀਮ ਜੇਕਰ ਤੁਸੀਂ ਸਿਲੈਕਟ ਕਰਕੇ ਚੱਲ ਰਹੇ ਹੋ ਤਾਂ ਉਸ ਵਿੱਚ ਤਾਂ ਕੋਈ ਸੇਵਿੰਗਸ ਅਤੇ ਐਗਜ਼ੈਂਪਸ਼ਨ ਪੈ ਹੀ ਨਹੀਂ ਸਕਦੀ। ਜੇਕਰ ਉਹ ਐਡ ਔਨ ਕਰਦੇ ਨੇ, ਇਸ ਦਾ ਮਤਲਬ ਇਹ ਹੈ ਕਿ ਉਹ ਕੁਛ ਨਾ ਕੁਛ ਗਲਤ ਇਨਫੋਰਮੇਸ਼ਨ ਜੋ ਹੈ ਇਨਕਮ ਟੈਕਸ ਡਿਪਾਰਟਮੈਂਟ ਨੂੰ ਦੇ ਰਹੇ ਨੇ। ਤਾਂ ਕਰਕੇ ਆਪਣੀ ਰਿਟਰਨ ਨੂੰ ਫਾਈਲ ਕਰਾਉਣ ਤੋਂ ਪਹਿਲਾਂ ਇਸ ਚੀਜ਼ ਦੀ ਪੂਰੀ ਤਰ੍ਹਾਂ ਇਨਫੋਰਮੇਸ਼ਨ ਲੈ ਲਓ ਕਿ ਕੀ ਉਹ ਰਿਟਰਨ ਸਹੀ ਫਾਈਲ ਕਰ ਰਿਹਾ ਹੈ, ਕੀ ਰਿਫੰਡ ਸਾਡਾ ਐਕਚੁਅਲ ਦੇ ਵਿੱਚ ਬਣਦਾ ਹੈ ਜਾਂ ਨਹੀਂ ਬਣਦਾ ਹੈ। ਨਹੀਂ ਤਾਂ ਤੁਹਾਨੂੰ ਇਸ ਉੱਪਰ ਦੋ ਸੌ ਪਰਸੈਂਟ ਪੈਨਲਟੀ ਪੈ ਸਕਦੀ ਹੈ ਅਤੇ ਹੋਰ ਵੀ ਕਾਰਵਾਈ ਹੋ ਸਕਦੀ ਹੈ। ਮੋਰ ਇਨਫੋਰਮੇਸ਼ਨ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਇਸ ਪ੍ਰਤੀ ਹੋਰ ਵੀ ਵੀਡੀਓ ਜੋ